ਦੋਸਤੋ, ਅੱਜ ਨਵਾਂ ਸਾਲ ਯਾਨੀ ਦੋ ਹਜ਼ਾਰ ਛੱਬੀ ਚੜ੍ਹਦੇ ਹੀ ਬਹੁਤ ਵੱਡਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਧਮਾਕਾ ਵੀ ਕਹਿ ਸਕਦੇ ਹਾਂ ਤੇ ਇੱਕ ਬਹੁਤ ਵੱਡੀ ਖਬਰ ਵੀ ਕਹਿ ਸਕਦੇ ਹਾਂ। ਜਿਹੜੀ ਖਬਰ ਹੁਣ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਨਾ, ਉਹ ਬੇਹੱਦ ਜ਼ਿਆਦਾ ਮਹੱਤਵਪੂਰਨ ਹੈ ਪੰਜਾਬ ਦੇ ਲੋਕਾਂ ਲਈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹਦੇ ਵਿੱਚ ਹੈਲੀਕਾਪਟਰ ਵੀ ਹੈ ਔਰ ਇਹਦੇ ਵਿੱਚ ਦਸ ਪੱਤਰਕਾਰਾਂ ਦੇ ਉੱਤੇ ਪਰਚਾ ਵੀ ਦਰਜ ਹੋ ਗਿਆ। ਕਿਉਂ ਹੋ ਗਿਆ, ਵਜ੍ਹਾ ਕੀ ਹੈ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਹੁਣੇ ਹੁਣੇ ਜਿਹੜੀ ਤਾਜ਼ਾ ਰਿਪੋਰਟ ਸਾਹਮਣੇ ਆ ਗਈ ਹੈ ਨਾ, ਇਹਨੇ ਪੰਜਾਬ ਦੇ ਲੋਕ ਭੰਬਲ ਭੂਸੇ ਦੇ ਵਿੱਚ ਪਾ ਦਿੱਤੇ ਨੇ, ਕਿਉਂਕਿ ਇੱਕ ਪਾਸੇ ਦਸ ਪੱਤਰਕਾਰ ਨੇ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਕੀਤਾ ਗਿਆ ਔਰ ਦੂਜੇ ਪਾਸੇ ਉਹ ਪਰਚਾ ਦਰਜ ਹੋਇਆ ਕਿਉਂ ਹੈ, ਇਹਦੇ ਵਿੱਚ ਪੱਤਰਕਾਰ ਹੈ ਕਿਹੜੇ ਕਿਹੜੇ ਨੇ ਉਹ ਵੀ ਦੱਸਾਂਗੇ। ਪਹਿਲੇ ਪੱਤਰਕਾਰ ਨੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰ ਸਿੰਘ ਸਿੱਧੂ, ਦੂਜਾ ਪੱਤਰਕਾਰ ਮਿੰਟੂ ਗੁਰੂਸਰੀਆ, ਜਿਹੜੇ ਕਿ ਬੜੇ ਹੀ ਸੂਝਵਾਨ, ਮਿੰਟੂ ਗੁਰੂਸਰੀਆ ਨਾ ਜਿਹੜਾ, ਉਹ ਬੜਾ ਹੀ ਸੂਝਵਾਨ ਬੰਦਾ ਹੈ। ਉਦਾਂ ਤਾਂ ਅਸੀਂ ਪੱਤਰਕਾਰੀ ਦੇ ਤੌਰ ਤੇ ਤੁਹਾਡੇ ਸਾਰਿਆਂ ਦੇ ਨਾਲ, ਪਰ ਇਹ ਜਿਹੜੇ ਹੈਲੀਕਾਪਟਰ ਦੇ ਗੇੜੇ ਗਿਣਨੇ ਔਰ ਬਾਅਦ ਦੇ ਵਿੱਚ ਬਹੁਤ ਵੱਡੇ ਵੱਡੇ ਆਰੋਪ ਲਾ ਦੇਣੇ, ਇਹਨਾਂ ਦੇ ਉੱਤੇ ਆਪਾਂ ਵਿਸਤਾਰ ਪੂਰਵਕ ਤੁਹਾਡੇ ਨਾਲ ਚਰਚਾ ਕਰਾਂਗੇ ਕਿ ਮੁੱਖ ਮੰਤਰੀ ਦੇ ਗੇੜੇ ਗਿਣਨੇ ਜਾਇਜ਼ ਹੈ ਜਾਂ ਨਾਜਾਇਜ਼ ਹੈ। ਉਹਨਾਂ ਸਾਰਿਆਂ ਦੇ ਉੱਤੇ ਪਰਚਾ ਦਰਜ ਹੋ ਗਿਆ। ਇਹਦੇ ਵਿੱਚ ਹੀ ਦਸ ਪੱਤਰਕਾਰਾਂ ਦੇ ਉੱਤੇ ਪਰਚਾ ਤਾਂ ਦਰਜ ਹੋ ਗਿਆ, ਪਰ ਹੁਣ ਮਾਮਲਾ ਇਹ ਵੀ ਪਰਚਾ ਹੋਇਆ ਕਿਉਂ ਹੈ? ਉਹਨਾਂ ਨੇ ਗੇੜੇ ਗਿਣੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੈਲੀਕਾਪਟਰ ਦੇ। ਪਹਿਲਾ ਸਵਾਲ ਜਿਹੜਾ ਕਿ ਸਾਡਾ ਪੱਤਰਕਾਰ ਭਾਈਚਾਰਾ ਨਾ, ਇਹਦੇ ਵਿੱਚ ਕੁਝ ਸਾਡੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਇਕੱਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੈਲੀਕਾਪਟਰ ਦੇ ਗੇੜੇ ਤਾਂ ਗਿਣ ਲਏ ਨੇ, ਪਰ ਇਹ ਕਹਿੰਦੇ ਆ ਜੀ ਹੈਲੀਕਾਪਟਰ ਇੱਥੋਂ ਚੜ੍ਹਿਆ ਜੀ, ਫਲਾਣੇ ਪਾਸੇ ਉੱਡ ਗਿਆ ਜੀ, ਉਸ ਤੋਂ ਬਾਅਦ ਅੱਜ ਉਹਨੂੰ ਫਲਾਨਾ ਉਡਾਈ ਫਿਰਦਾ ਜੀ। ਇਹੀ ਸਵਾਲ ਨੇ। ਪਰ ਇਹੀ ਹੈਲੀਕਾਪਟਰ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਇਸ ਹੈਲੀਕਾਪਟਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਵੀ ਝੂਟੇ ਲਏ ਨੇ, ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਵੀ ਝੂਟੇ ਲਏ ਨੇ ਔਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਵੀ ਝੂਟੇ ਲਏ ਨੇ ਤੇ ਉਹਨਾਂ ਦੀ ਅਰੂਸਾ ਨੇ ਵੀ ਝੂਟੇ ਲਏ ਨੇ, ਯਾਨੀ ਭੱਠਲ ਤੱਕ ਵੀ ਝੂਟੇ ਲਏ ਗਏ ਨੇ। ਉਸ ਤੋਂ ਬਾਅਦ ਮੁੱਖ ਮੰਤਰੀ ਬੇਅੰਤ ਸਿੰਘ ਵੇਲੇ ਵੀ ਇਸੇ ਹੈਲੀਕਾਪਟਰ ਦੇ ਵਿੱਚ ਝੂਟੇ ਲਏ ਗਏ ਨੇ। ਤਾਂ ਤੁਸੀਂ ਹੁਣ ਇਹ ਵੇਖੋ, ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਨੇ ਉਹਨਾਂ ਨੇ ਇੱਕੋ ਹੀ ਸਵਾਲ ਦੀ ਰੱਟ ਲਾ ਰੱਖੀ ਸੀ। ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਜਾਪਾਨ ਦੇ ਵਿੱਚ ਦੌਰਾ ਕਰਨ ਜਾਂਦੇ ਨੇ, ਉਹਨਾਂ ਦਾ ਹੈਲੀਕਾਪਟਰ ਕੋਈ ਹੋਰ ਉਡਾਉਂਦਾ ਫਿਰਦਾ। ਕਦੇ ਬਿਕਰਮ ਸਿੰਘ ਮਜੀਠੀਆ ਤੇ ਗੱਲ ਕੀਤੀ ਹੈ ਖੁੱਲ ਕੇ? ਤੁਸੀਂ ਜਿੰਨੇ ਵੀ ਦੇਖੋ ਸਾਡੇ ਪੱਤਰਕਾਰ ਵੈਸੇ ਭਾਈਚਾਰਾ, ਸਾਰਿਆਂ ਨੇ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੈਲੀਕਾਪਟਰ ਦੇ ਗੇੜੇ ਤਾਂ ਗਿਣ ਲਏ ਆ, ਪਰ ਇਹ ਹੁਣ ਗੇੜੇ ਲੱਗਣਗੇ ਕਦੋਂ ਤੱਕ, ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਹੁਣ ਇਹ ਨਾ ਕਹਿ ਦਿਓ ਕਿ ਮੈਂ ਮੁੱਖ ਮੰਤਰੀ ਦਾ ਬੰਦਾ ਨਹੀਂ, ਨਿਰਪੱਖ ਗੱਲ ਹੋਊਗੀ। ਜੇਕਰ ਇਸ ਗੱਲ ਦੇ ਵਿੱਚ ਕੋਈ ਗਲਤੀ ਹੋਵੇ, ਤੁਸੀਂ ਜੋ ਮਰਜ਼ੀ ਕਮੈਂਟਾਂ ਦੇ ਵਿੱਚ ਕਹਿ ਸਕਦੇ ਹੋ। ਜਿਹੜੀ ਮੈਂ ਹੁਣ ਗੱਲ ਕਰਨ ਜਾ ਰਿਹਾ, ਬੜੀ ਹੀ ਜਾਇਜ਼ ਗੱਲ ਹੈ, ਕਿਉਂਕਿ ਇਸ ਗੱਲ ਨੂੰ ਪੂਰਾ ਪੰਜਾਬ ਮੰਨੂਗਾ ਕਿ ਵਾਕਈ ਸੱਚ ਹੈ। ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਹਾਲਾਂਕਿ ਜਿਹੜਾ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਕਦੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਵਾਲ ਚੱਕੇ ਕਿ ਇਹ ਬੰਦਾ ਬੰਦ ਕਿਉਂ ਹੈ? ਆਮਦਨ ਤੋਂ ਜ਼ਿਆਦਾ ਪ੍ਰਾਪਰਟੀ ਬਣਾ ਲੈਣ ਦੇ ਕੇਸ ਦੇ ਅੰਦਰ ਉਹ ਉੱਥੇ ਬੰਦ ਹੈ। ਲੋਕ ਤਾਂ ਕਹਿੰਦੇ ਨੇ ਚਿੱਟੇ ਦਾ ਵਪਾਰੀ ਵੀ ਹੈ ਬਿਕਰਮ ਸਿੰਘ ਮਜੀਠੀਆ, ਉਸ ਤੇ ਕਦੇ ਸਵਾਲ ਕੀਤੇ? ਬਿਕਰਮ ਸਿੰਘ ਮਜੀਠੀਆ ਨੂੰ ਵੀ ਛੱਡੋ, ਸੁਖਬੀਰ ਸਿੰਘ ਬਾਦਲ ਤੇ ਕਿੱਡੇ ਕਿੱਡੇ ਵੱਡੇ ਆਰੋਪ ਲੱਗੇ ਨੇ, ਬਰਗਾੜੀ ਦੇ ਕਾਂਡ ਦੇ ਲੱਗੇ ਨੇ, ਬਹੁਤ ਸਾਰੇ ਹੋਰ ਮਾਮਲੇ ਸਾਹਮਣੇ ਆਏ, ਜਿਵੇਂ ਕਿ ਦਾਦੂਵਾਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਇਹ ਗੱਲ ਕਹੀ, ਕਹਿੰਦਾ ਭਾਈ ਤੁਸੀਂ ਸਾਡੇ ਤੇ ਗੋਲੀਆਂ ਚਲਵਾਈਆਂ, ਸਾਡੇ ਤੇ ਨਜਾਇਜ਼ ਪਰਚੇ ਪਵਾਏ, ਉਹ ਮਾਮਲੇ ਤੁਸੀਂ ਦੱਸੇ ਕਦੇ? ਖੁੱਲ ਕੇ ਨਹੀਂ ਦੱਸੇ। ਦੇਖੋ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਹਨੇ ਚੁਣਿਆ? ਸਾਡੇ ਹੀ ਪੰਜਾਬ ਦੇ ਲੋਕਾਂ ਨੇ। ਤੇ ਫੇਰ ਜਦੋਂ ਆਪਾਂ ਸਵਾਲ ਚੱਕਦੇ ਆ ਨਾ ਕਿ ਇੱਧਰਲੇ ਪਾਸੇ ਕਿ ਮੁੱਖ ਮੰਤਰੀ ਤਾਂ ਜੀ ਅੱਜ ਹੈਲੀਕਾਪਟਰ ਦੇ ਵਿੱਚ ਵੜ ਗਿਆ ਜੀ, ਅੱਜ ਇੱਧਰ ਉੱਡ ਗਿਆ ਜੀ, ਭਲਾ ਤੁਸੀਂ ਇਹ ਦੱਸੋ, ਮੁੱਖ ਮੰਤਰੀ ਨਹੀਂ ਉਸ ਹੈਲੀਕਾਪਟਰ ਨੂੰ ਯੂਜ਼ ਕਰੂਗਾ ਤੇ ਕੌਣ ਕਰੂਗਾ? ਦੂਜੀ ਗੱਲ, ਤੁਸੀਂ ਕਹਿੰਦੇ ਹੋ ਫਲਾਨਾ ਲੈ ਗਿਆ ਜੀ, ਢਿੰਗੜਾ ਲੈ ਗਿਆ ਜੀ। ਜਦੋਂ ਇਹੀ ਹੈਲੀਕਾਪਟਰ ਬਾਦਲਾਂ ਕੋਲ ਸੀ, ਪਤਾ ਨਹੀਂ ਕੌਣ ਕੌਣ ਲੈ ਕੇ ਜਾਂਦੇ ਸੀ, ਉਹਨਾਂ ਦਾ ਉਹ ਆਪਣਾ ਨਿੱਜੀ ਮਾਮਲਾ ਸੀ, ਉਹਦੇ ਉੱਤੇ ਸਵਾਲ ਚੱਕਣ ਦਾ ਹੱਕ ਨਹੀਂ ਹੈ। ਜਦੋਂ ਕਿ ਸਰਕਾਰ ਸਾਡੇ ਪੰਜਾਬ ਦੇ ਲੋਕਾਂ ਨੇ ਚੁਣੀ ਲਈ ਹੈ, ਫਿਰ ਉਹ ਹੈਲੀਕਾਪਟਰ ਕਿੱਧਰ ਲਿਜਾ ਰਹੇ ਨੇ, ਕੀ ਕਰ ਰਹੇ ਨੇ, ਇਹਦੇ ਤੇ ਕੋਈ ਮਤਲਬ ਨਹੀਂ ਬਣਦਾ। ਕਿਉਂ ਕਿ ਇੱਕ ਪਾਸੇ ਇਹ ਵੀ ਗੱਲ ਤਾਂ ਧਰੀ ਜਾਂਦੀ ਹੈ ਅੱਗੋਂ, ਕਹਿੰਦੇ ਜੀ ਖਜ਼ਾਨੇ ਦੇ ਉੱਤੇ ਬੋਝ ਪੈ ਰਿਹਾ, ਤੇ ਬਾਕੀ ਦੀਆਂ ਜਿਹੜੀਆਂ ਸਰਕਾਰਾਂ ਆ ਰਹੀਆਂ ਨੇ ਉਹਨਾਂ ਨੇ ਬੋਝ ਤਾਂ ਛੱਡੋ, ਉਹ ਲੋਕਾਂ ਲਈ ਬੋਝ ਬਣੀਆਂ ਪਈਆਂ ਨੇ, ਉਹਨਾਂ ਦਾ ਕੀ ਕਰੋਗੇ? ਉਹਨਾਂ ਦੇ ਖਿਲਾਫ ਬੋਲੋਗੇ? ਦੇਖੋ ਮੈਂ ਤਾਂ ਦੇਖੋ ਇੱਥੇ ਤੁਹਾਨੂੰ ਇੱਕੋ ਹੀ ਗੱਲ ਕਹੂੰਗਾ, ਨਾ ਤਾਂ ਤੁਹਾਡੇ ਨਾਲ ਨਾ ਕਿਸੇ ਸਰਕਾਰਾਂ ਦੇ ਨਾਲ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ। ਮੈਂ ਤਾਂ ਇਹ ਕਹੂੰਗਾ ਕਿ ਜੇ ਸਰਕਾਰ ਮਾੜੀ ਹੈ, ਉਹਨਾਂ ਦੇ ਖਿਲਾਫ ਬੋਲਣਾ ਬਣਦਾ, ਸਵਾਲ ਪੁੱਛਣੇ ਵੀ ਬਣਦੇ ਨੇ, ਸਿੱਧੇ ਤੌਰ ਤੇ ਬਣਦੇ ਨੇ, ਪਰ ਇੱਕ ਪੱਖ ਹੋ ਕੇ ਚੱਲਣਾ ਇਹ ਵੀ ਇੱਕ ਨਿਰਪੱਖ ਪੱਤਰਕਾਰਤਾ ਨਹੀਂ ਹੈ ਔਰ ਨਾ ਹੀ ਇਹ ਪੱਤਰਕਾਰਾਂ ਵਾਲੀ ਗੱਲ ਹੈ। ਇਸ ਗੱਲ ਕਰਕੇ ਪੰਜਾਬ ਦੇ ਵਿੱਚੋਂ ਤੁਹਾਡਾ ਵਿਰੋਧ ਹੋਣਾ, ਕਿਉਂਕਿ ਬਾਦਲਾਂ ਦੀ ਗੱਲ ਕਰਨੀ ਨਹੀਂ, ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੋਧ ਦੇ ਵਿੱਚ ਹਰ ਵਕਤ ਡਟੇ ਰਹਿਣਾ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਲੋਕ ਇਸ ਗੱਲ ਨੂੰ ਜਾਣ ਜਾਂਦੇ ਨੇ, ਇਹ ਬੰਦਾ ਇੱਕ ਪੱਖ ਦੀ ਗੱਲ ਕਰ ਰਿਹਾ, ਦੂਜੀ ਗੱਲ ਤਾਂ ਧਰਨੀ ਨਹੀਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਬਹੁਤ ਸਾਰੀਆਂ ਖਬਰਾਂ ਬਣਦੀਆਂ, ਤੁਸੀਂ ਖਬਰ ਨਹੀਂ ਲਾਉਂਦੇ। ਫਿਰ ਭਾਈ ਇੱਕ ਖਬਰ ਆਉਂਦੀ ਹੈ ਬੜੀ ਹੀ ਅਹਿਮ, ਜਿਹੜੀ ਕਿ ਕਾਂਸਟੇਬਲ ਅਮਨਦੀਪ ਕੌਰ ਦੀ ਸੀ। ਉਹਦੇ ਉੱਤੇ ਮਨਿੰਦਰ ਸਿੱਧੂ ਨੇ ਪਤਾ ਕੀ ਖਬਰ ਪਾਈ ਸੀ? ਕਹਿੰਦਾ ਇਹਦੇ ਵੱਲ ਨੂੰ ਨਾ ਜਾਓ ਭਾਈ, ਇਹਦੇ ਉੱਤੇ ਜ਼ਿਆਦਾ ਖਬਰਾਂ ਪਾਉਣ ਦੀ ਲੋੜ ਨਹੀਂ ਹੈ, ਮੁੱਦੇ ਬਹੁਤ ਆ ਪੰਜਾਬ ਦੇ। ਯਾਨੀ ਉਹ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਨੇ ਭਰਤੀ ਕਰਵਾਈ ਸੀ, ਜੇਕਰ ਉਹ ਖਬਰ ਲਾਉਂਦਾ ਤਾਂ ਫਿਰ ਉਹਦੇ ਵਿੱਚ ਉਹਨੂੰ ਇਹ ਵੀ ਦੱਸਣਾ ਪੈਣਾ ਸੀ। ਸੋ ਇਹ ਗੱਲਾਂ ਨਾ ਜਿਹੜੀਆਂ ਇੱਕ ਪੱਖ ਲੈ ਕੇ ਨਹੀਂ ਚੱਲਣਾ ਚਾਹੀਦਾ। ਜਿਹੜੇ ਲੋਕਾਂ ਪਿੱਛੇ ਤੁਸੀਂ ਹੈਲੀਕਾਪਟਰ ਦੇ ਗੇੜੇ ਗਿਣੇ ਆ, ਹਲੇ ਤੱਕ ਇਹਦੇ ਵਿੱਚ ਵੀ ਕੋਈ ਮਤਲਬ ਨਹੀਂ ਨਿਕਲਣਾ, ਕਿਉਂਕਿ ਪੰਜਾਬ ਦੇ ਜਿਹੜੇ ਲੋਕਾਂ ਦਾ ਰੁੱਖ ਆ ਨਾ, ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲ, ਇਹ ਵੀ ਕੋਈ ਦੋ ਰਾਵਾਂ ਨਹੀਂ ਹੈ। ਤੇ ਜਿਹੜੀਆਂ ਇਹ ਵਿਰੋਧੀ ਪਾਰਟੀਆਂ ਨੇ, ਇਹਨਾਂ ਨੂੰ ਆਪਾਂ ਤੇ ਤੁਸੀਂ ਨਹੀਂ ਬਲਕਿ ਪੂਰਾ ਪੰਜਾਬ ਨਕਾਰ ਚੁੱਕਿਆ। ਹੁਣ ਕੀ ਕਰੀਏ ਜਦੋਂ ਪੰਜਾਬ ਦੇ ਲੋਕ ਹੀ ਨਹੀਂ ਮੰਨ ਰਹੇ? ਸਾਡਾ ਤੁਹਾਡਾ ਇਹਦੇ ਵਿੱਚ ਕੀ ਜ਼ੋਰ ਲੱਗ ਕੇ ਹੋ ਜਾਊਗਾ? ਜਾਂ ਅਸੀਂ ਜੇਕਰ ਭਗਵੰਤ ਮਾਨ ਦੀ ਸਲਾਹਤਾ ਕਰਦੇ ਆ, ਆਉਣ ਵਾਲੇ ਟਾਈਮ ਦੇ ਵਿੱਚ ਹੋਵੇ ਜਾਂ ਨਾ ਹੋਵੇ ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਜਿਹੜੇ ਅੰਕੜੇ ਨੇ ਉਹ ਦੋ ਹਜ਼ਾਰ ਬੱਤੀ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਨੇ। ਸੋ ਇਸ ਕਰਕੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਪੱਤਰਕਾਰ ਨੇ, ਇੱਕ ਪੱਖ ਦੀ ਗੱਲ ਕਰਨੀ, ਮੈਂ ਕਹੂੰਗਾ ਕਿ ਇਹ ਕੋਈ ਪੱਤਰਕਾਰਿਤਾ ਨਹੀਂ ਹੈ, ਹਰ ਕੋਈ ਕਹੂਗਾ, ਮੈਂ ਇਕੱਲਾ ਹੀ ਨਹੀਂ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਕੋਈ ਪੱਖ ਲੈ ਕੇ। ਅੱਛਾ, ਮਨਿੰਦਰ ਸਿੱਧੂ ਹੈ ਜਿਹੜਾ, ਉਹ ਤਾਂ ਬਿਲਕੁਲ ਨੰਗੇ ਚੱਟੇ ਹੋ ਕੇ ਸਰਕਾਰ ਦੇ ਵਿਰੁੱਧ ਖੜਾ, ਕਿਉਂਕਿ ਉਹ ਤੇ ਪਰਚਾ ਹੋ ਗਿਆ ਸੀ, ਉਸ ਤੋਂ ਬਾਅਦ ਉਹ ਲਗਾਤਾਰ ਸਰਕਾਰ ਦੀ ਵਿਰੋਧਤਾ ਕਰਦਾ ਰਿਹਾ। ਸੋ ਗੱਲ ਜਿਹੜੀ ਹੈਗੀ ਉਹ ਧਰਨੀ ਚਾਹੀਦੀ ਹੈ, ਪਰ ਨਿਰਾ ਪੁਰਾ ਨਹੀਂ ਕਿ ਅਸੀਂ ਇੱਕ ਪਾਸੇ ਨੂੰ ਜਾਈਏ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।